ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਬਾਬਾ ਅਨਮੋਲ ਸਿੰਘ। ਇਹ ਗੁਰਦੁਆਰੇ ਸ੍ਰੀ ਹਜੂਰ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਸ਼ਾਸਤਰ ਨੇ ਜੀ ਇਹ ਮੇਲੇ ਤੇ ਇੱਧਰ ਘੋੜੇ ਰੱਖੇ ਹੋਏ ਨੇ। ਕਰਦੇ ਆ ਜੀ। ਨਹੀਂ ਵੜਦਾ। ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ। ਬਹੁਤ ਬਹੁਤ ਚੰਗਾ ਕੰਮ ਹੈ। ਲੈ ਲਿਆ ਜੀ ਚੱਕ ਵੀ। ਸੌਰੀ ਬਾਈ, ਸੌਰੀ ਸੌਰੀ ਸੌਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਦੀ ਤੇ ਅੱਜ ਦੇ ਨਵੇਂ ਬਲੌਗ ਦੀ ਸ਼ੁਰੂਆਤ ਕਰਤੀ ਹੈ ਜੀ। ਤੇ ਹੁਣ ਚੱਲਦੇ ਆਪਾਂ ਗਾਗਰ ਦੀ ਸੇਵਾ ਨਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਚਲੋ ਵਾਹਿਗੁਰੂ, ਸਾਈਡ ਦਿਓ ਕੇ ਚਲੋ ਚਲੋ ਜੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਹਾਂਜੀ, ਇਹ ਸੰਗਤ ਉਹ ਹੈ ਜੀ ਜਿਹੜੀ ਗਾਗਰ ਨਾਲ ਸਵੇਰੇ 2:30 ਵਜੇ ਦਰਸ਼ਨ ਕਰਨ ਜਾਂਦੀ ਹੈ।
ਹਾਂਜੀ, ਗਾਗਰ ਦੇ ਕਰਕੇ ਦਰਸ਼ਨ ਤੇ ਇੱਧਰ ਕਰਾ ਲਏ ਪਰੌਂਠੇ। ਸਵੇਰੇ ਸਵੇਰੇ ਭੁੱਖ ਲੱਗੀ ਤੇ ਚਾਹ ਦੀ ਕੇਨੀ ਲਾਡੀ ਦੇ ਹੱਥ 'ਚ ਹੈ। ਕਿਉਂ ਬਾਬੇ, ਸੈੱਟ ਹੈ? ਪਰੌਂਠੇ ਕਰਾ ਲਏ ਸਵੇਰੇ ਸਵੇਰੇ ਹੈਂ, ਭੁੱਖ ਲੱਗਦੀ ਹੈ। ਹਾਂਜੀ, ਹੁਣ ਚੱਲਦੇ ਹਾਂ ਕਮਰੇ 'ਚ। ਪਰ ਪਰੌਂਠੇ ਵੀ ਇੱਕ ਨੰਬਰ ਹੀ ਨੇ, ਚਾਹ ਵੀ ਇੱਕ ਨੰਬਰ ਹੀ ਹੈ। ਹੁਣ ਇਹ ਡੇਲੀ ਡੇਲੀ ਬਸ ਡੇਲੀ ਰੂਟੀਨ ਹੀ ਕਰਤਾ ਇਹ ਸਵੇਰੇ। ਤੇ ਚਾਹ ਜਿਹੜੀ ਉਹ ਤਾਂ ਇਹਨੇ ਦਾ ਦਿਨ 'ਚ 6-7 ਵਾਰੀ ਪੀ ਲਈਏ। ਹਾਂਜੀ, ਪਹੁੰਚ ਗਏ ਜੀ ਕਮਰੇ 'ਚ। ਤੇ ਕੀ ਕਹਿਣਾ ਚਾਹੇਗਾ ਚੋਬਰਾ?
ਬ੍ਰੇਕਫਾਸਟ ਕਰਨ ਲੱਗੇ ਮੁੰਡੇ, ਆਲੂ ਵਾਲੇ ਪਰੌਂਠੇ ਜਮਾ ਇੱਕ ਨੰਬਰ ਬਾਈ।
ਟਾਈਮ ਕਿੰਨਾ ਹੋਇਆ? ਟਾਈਮ ਦੱਸ ਇਹਨਾਂ ਨੂੰ।
ਬ੍ਰੇਕਫਾਸਟ ਹੋਈ ਹੈ ਸਾਡਾ 3 ਵਜੇ ਪਰੌਂਠੇ ਨਾਲ।
3 ਵਜੇ।
3 ਵੱਜ ਗਏ ਯਾਰ।
ਉਹ ਬੱਟੀ ਯਾਰ ਸਾਡਾ ਸੁੱਤਾ ਪਿਆ, ਉਹ ਹਰਖ ਦਾ ਵਾਲਾ ਹੈਗਾ ਹੜਾ ਬੱਟੀ।
ਉਹ
ਐ ਨਹੀਂ ਤਾਂ ਹੁਣ ਕੁਛ ਬੋਲ ਪਏ।
ਇਹਦੇ ਤਕਨੀਕੀ ਪ੍ਰੋਬਲਮਾਂ ਕਰਕੇ ਖਿਜਿਆ ਹੋਇਆ ਉਹ ਥੋੜੀ ਤਕਨੀਕੀ ਪ੍ਰੋਬਲਮ।
ਹੋਰ ਜੀ ਸੱਟਾ ਜਮਾ। ਹਾਂਜੀ, ਪਾਣੀ ਭਰਨ ਆਏ ਸੀ, ਪਰੌਂਠਿਆਂ ਤੋਂ ਬਾਅਦ ਲੱਗ ਗਈ ਮਿਰਚ। ਇੱਕ ਬੋਤਲ ਆ ਹੈ ਬਿਸਲਰੀ ਦੀ। ਤੇ ਆਹ ਹੋਰ ਸੱਟਾ ਜਮਾ। ਝੱਗ ਤਾਂ ਲੈ ਤੇਰਾ ਸੋਹਣਾ ਬੜਾ ਲੱਗਦਾ ਮੋਏ ਹੈ ਹੈ। ਹਾਂਜੀ, ਹੋ ਗਏ ਜੀ ਰੈਡੀ ਤੇ ਹੁਣ ਚੱਲਦੇ ਆਪਾਂ ਗੁਰਦੁਆਰਾ ਸਾਹਿਬ, ਲੋਕਲ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਸ੍ਰੀ ਹਜ਼ੂਰ ਸਾਹਿਬ ਦੇ। ਤੇ ਭਾਗ ਤੀਜਾ ਇਹ ਵਲੌਗ ਦਾ, ਤੇ ਕਰਦੇ ਹਾਂ ਜੀ ਸ਼ੁਰੂ। ਹਾਂਜੀ, ਪਹੁੰਚ ਗਏ ਜੀ ਗੁਰਦੁਆਰਾ ਤਪ ਸਥਾਨ ਮਾਤਾ ਸਾਹਿਬ ਦੇਵਾ ਜੀ ਦੇ। ਤੇ ਇਹ ਹੈ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਦੇਵਾ ਜੀ ਦਾ, ਤੇ ਇੱਧਰ ਹੈ ਮਾਤਾ ਜੀ ਦਾ ਤਪ ਸਥਾਨ। ਤੇ ਕਰਾਉਣੇ ਆ ਦਰਸ਼ਨ। ਇਹ ਗੁਰਦੁਆਰੇ ਸ੍ਰੀ ਹਜ਼ੂਰ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਨੇ। ਤੇ ਦੇਖੋ ਜੀ ਕਿੰਨਾ ਵਧੀਆ ਮੌਸਮ ਹੈ। ਇਹ ਹੈ ਗੁਰਦੁਆਰਾ ਮਾਤਾ ਸਾਹਿਬ ਦੇਵਾ ਜੀ ਦਾ ਗੁਰਦੁਆਰਾ ਸਾਹਿਬ, ਤੇ ਇੱਕ ਉੱਧਰ ਹੈ ਗੁਰਦੁਆਰਾ ਸਾਹਿਬ। ਹਾਂਜੀ, ਇਹ ਜੀ ਅਜਾਇਬ ਘਰ ਦੇਖੋ, ਸ਼ਾਸਤਰ ਨੇ ਜੀ ਇਹ। ਮਹਾਰਾਜਾ ਰਣਜੀਤ ਸਿੰਘ, ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਸੁਵੇਰ ਸਿੰਘ, ਭਾਈ ਸ਼ਹਿਬਾਜ਼ ਸਿੰਘ, ਭਾਈ ਮਣੀ ਸਿੰਘ, ਭਾਈ ਤਾਰੂ ਸਿੰਘ, ਬੰਦਾ ਸਿੰਘ ਬਹਾਦਰ, ਜੱਸਾ ਸਿੰਘ ਰਾਮਗੜ੍ਹੀਆ, ਨਵਾਬ ਕਪੂਰ ਸਿੰਘ, ਸਾਮ ਸਿੰਘ ਅਟਾਰੀ ਵਾਲਾ, ਬਾਬਾ ਬੰਦਾ ਸਿੰਘ ਬਹਾਦਰ, ਮਾਈ ਭਾਗੋ ਜੀ, ਭਾਈ ਕਨ੍ਹਈਆ ਜੀ, ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ, ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ।
ਦੇਖੋ ਜੀ, ਇਹ ਹੈ ਜੀ ਖਾਲਸਾ ਅਜਾਇਬ ਘਰ ਮਾਤਾ ਸਾਹਿਬ ਦੇਵਾ ਜੀ। ਪਹੁੰਚ ਗਏ ਜੀ ਗੁਰਦੁਆਰਾ ਹੀਰਾ ਘਾਟ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਹੀਰਾ ਸੁੱਟਿਆ ਸੀ ਗੋਦਾਵਰੀ ਨਦੀ 'ਚ। ਤੇ ਕਰਦੇ ਆਂ ਜੀ ਦਰਸ਼ਨ ਮੇਲੇ। ਦੇਖੋ ਜੀ, ਇਹ ਗੋਦਾਵਰੀ ਨਦੀ ਵਿੱਚ ਸਿੱਟਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਹੀਰਾ। ਤੇ ਆਹ ਸੀ ਹੀਰਾ। ਪਹੁੰਚ ਗਏ ਜੀ ਗੁਰਦੁਆਰਾ ਭਜਨਗੜ੍ਹ ਸਾਹਿਬ ਤੇ ਕਰਦੇ ਆਂ ਦਰਸ਼ਨ ਮੇਲੇ। ਇਹ ਹੈ ਜੀ ਇੱਥੋਂ ਦਾ ਇਤਿਹਾਸ, ਦੇਖੋ। ਪਹੁੰਚ ਗਏ ਜੀ ਗੁਰਦੁਆਰਾ ਬਾਉਲੀ ਸਾਹਿਬ, ਦਮਦਮਾ ਸਾਹਿਬ ਤੇ ਕਰਦੇ ਆਂ ਦਰਸ਼ਨ ਮੇਲੇ। ਤੇ ਇੱਧਰ ਘੋੜੇ ਰੱਖੇ ਹੋਏ ਨੇ, ਕਰਦੇ ਆਂ ਜੀ। ਹਾਂਜੀ, ਸਿੰਘ ਆ ਰਹੇ ਨੇ ਸਿੰਘ।
ਕੀ ਪਤਾ ਹੁੰਦਾ।
ਨਹੀਂ ਵੜਦਾ, ਐਂ ਕਰਦੇ ਲੈ।
ਓਏ ਐ ਅਖਬਾਰ ਮੂਹਰੇ ਕਰ ਲਾ ਫਿਰ ਤਾਂ।
ਰੱਖੇ ਹੋਏ ਨੇ ਘੋੜੇ ਤੇ ਦੇਖੋ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ। ਇਹ ਘੋੜਾ ਜੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਘੋੜੇ ਦਾ ਨਾਮ ਹੈਗਾ ਪਾਵਨ। ਇਹ ਵੀ ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਹੈ। ਇਹ ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਨੇ ਜੀ। ਦੇਖੋ। ਦੇਖੋ ਜੀ।
ਉਹਨੂੰ ਗਾਂ ਖਵਾ ਦੇ, ਵੱਧ ਹੋਰ ਘੋੜੇ ਬਹੁਤ ਆ।
ਬਹੁਤ ਹੀ ਸਾਰੇ ਘੋੜੇ ਨੇ ਜੀ, ਦੇਖੋ। ਨਗਾਰੇ ਵਾਲਾ ਘੋੜਾ, ਕਾਰਬਨ ਨਾਮ ਹੈ ਜੀ ਇਹ ਘੋੜੇ ਦਾ।
ਹਾਂਜੀ ਹਾਂਜੀ, ਘੋੜੇ ਦੇਖੋ ਜਿਹੜੇ ਪੰਜ ਪਿਆਰਿਆਂ ਦੀ ਸਵਾਰੀ ਵਾਲੇ ਘੋੜੇ ਤੇ ਨਗਾਰੇ ਵਾਲੇ ਘੋੜੇ, ਸਾਰੇ ਘੋੜੇ ਨੇ ਜੀ। ਘੋੜੇ ਹੀ ਘੋੜੇ ਨੇ ਜੀ। ਨਗਾਰੇ ਵਾਲਾ ਘੋੜਾ, ਘੋੜੇ ਦਾ ਨਾਮ ਰਾਜੂ ਹੈ ਜੀ। ਪੰਜ ਪਿਆਰਿਆਂ ਦੀ ਸਵਾਰੀ ਵਾਲਾ ਘੋੜਾ ਗੱਭਰੂ ਦਿਲਬਾਗ, ਆਹ ਘੋੜੇ ਦਾ ਨਾਮ ਦਿਲਬਾਗ ਹੈ ਜੀ। ਜੀ ਇੱਧਰ ਵੀ ਬਹੁਤ ਸਾਰੇ ਘੋੜੇ ਨੇ, ਦੇਖੋ। ਤੇ ਇੱਥੋਂ ਦਾ ਇਤਿਹਾਸ ਪੜ੍ਹਦੇ ਹਾਂ। ਇਹ ਹੈ ਜੀ ਗੁਰੂ ਸਾਹਿਬ ਦੇ ਘੋੜਿਆਂ ਦਾ ਅਸਤਬਲ। ਤੇ ਇੱਧਰ ਘੋੜੇ ਬੰਨੇ ਹੋਏ ਸੀ, ਹੁਣ ਇੱਧਰ ਨਵੀਂ ਜਗ੍ਹਾ ਬਣਾਤੀ। ਤੇ ਉੱਧਰ ਹੈ ਦਰਬਾਰ ਸਾਹਿਬ। ਗੱਦੀ ਵਾਲਾ ਘੋੜਾ ਪਾਤਸ਼ਾਹੀ ਦਸਵੀਂ ਬਾਬਾ ਅਨਮੋਲ ਸਿੰਘ ਜੀ, ਇਹ ਘੋੜਾ ਜੀ। ਦੇਖੋ ਜੀ, ਪਹੁੰਚ ਗਏ ਜੀ ਗੁਰਦੁਆਰਾ ਮਾਲ ਟੇਕੜੀ ਸਾਹਿਬ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਕਰਦੇ ਹਾਂ ਦਰਸ਼ਨ ਮੇਲੇ। ਤੇ ਇੱਧਰ ਦੋ ਨਿਸ਼ਾਨ ਸਾਹਿਬ ਨੇ, ਇੱਕ ਤਾਂ ਸੀ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇਹ ਗੁਰਦੁਆਰਾ ਸਾਹਿਬ ਮਾਲ ਟੇਕੜੀ ਸਾਹਿਬ ਹੈ ਗੁਰਦੁਆਰਾ। ਇਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਪੁਰਾਤਨ ਸਮੇਂ ਵਿੱਚ ਕੀਤੇ ਸੀ। ਜਦੋਂ ਸਾਡਾ ਖਾਲਸਾ 96 ਕਰੋੜੀ ਹੋ ਗਿਆ, ਉਦੋਂ ਇਸ ਜਗ੍ਹਾ ਤੇ ਖਜ਼ਾਨੇ ਦੱਬੇ ਹੋਏ ਹਨ। ਉਹ ਖਜ਼ਾਨਿਆਂ ਦਾ ਸੰਗਤਾਂ ਵਿੱਚ ਟੁੱਟ ਲੰਗਰ ਵਰਤਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਪਹੁੰਚ ਗਏ ਜੀ ਗੁਰਦੁਆਰਾ ਨਗੀਨਾ ਘਾਟ ਸਾਹਿਬ। ਤੇ ਇਹ ਹੈ ਜੀ ਇੱਥੋਂ ਦਾ ਇਤਿਹਾਸ, ਦੇਖੋ। ਤੇ ਕਰਦੇ ਹਾਂ ਦਰਸ਼ਨ ਮੇਲੇ। ਤੇ ਇਹਦੇ ਬੈਕ ਸਾਈਡ ਗੋਦਾਵਰੀ ਨਦੀ ਹੈ, ਦੇਖੋ ਗੋਦਾਵਰੀ ਨਦੀ। ਵਾਹਿਗੁਰੂ। ਪਹੁੰਚ ਗਏ ਜੀ ਗੁਰਦੁਆਰਾ ਲੰਗਰਸਰ ਸਾਹਿਬ ਦੇ ਮੂਹਰੇ। ਤੇ ਲੰਗਰ ਦੇ ਸਾਹਮਣੇ ਬਾਈ ਕੇਲਿਆਂ ਦਾ ਲੰਗਰ ਵਰਤਾ ਰਹੇ ਨੇ। ਤੇ ਜੀ ਬਠਿੰਡੇ ਤੋਂ ਆਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਆ ਬਾਈ ਜੀ?
ਚਾਹ ਲੈ ਕੇ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਵਧੀਆ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਅਸੀਂ ਬਠਿੰਡੇ ਤੋਂ ਜੀ।
ਬਠਿੰਡੇ ਤੋਂ ਹੀ। ਤੇ ਬਾਈ ਨਾਲ ਫੈਮਿਲੀ ਵੀ ਆਈ ਹੈ ਤੇ ਬਾਈ ਕੇਲਿਆਂ ਦਾ ਲੰਗਰ ਵਰਤਾ ਰਿਹਾ। ਜਿਹੜੀ ਵੀ ਸੰਗਤ ਜਾਂ ਸਰਾਂ 'ਚ ਜਾਂਦੀ ਹੈ ਜਾਂ ਇੱਧਰ ਗੋਦਾਵਰੀ ਨਦੀ ਦੇ ਜਾਂ ਇੱਧਰ ਸੱਚਖੰਡ ਸਾਹਿਬ ਤੇ ਇੱਧਰ ਜੋ ਕੋਈ ਵੀ ਲੰਗਰ ਛਕਣ ਆਉਂਦਾ ਤਾਂ ਇੱਧਰ ਬਾਹਰ ਆ ਕੇ ਤੇ ਉਹ ਬਾਈ ਦੇਖੋ, ਬਾਈ ਨਾਲ ਕਰਦੇ ਨੇ ਤੇ ਬਾਈ ਇੰਨੇ ਕੇਲੇ ਲੈ ਕੇ ਆਏ ਨੇ। ਦੇਖੋ ਜੀ, ਬਹੁਤ ਹੀ ਵਧੀਆ ਉਪਰਾਲਾ ਕੀਤਾ ਬਾਈਆਂ ਨੇ। ਬਾਈ ਦਾ ਪਿੰਡ ਹੈ ਜਿਹੜਾ ਉਹ ਬਠਿੰਡਾ, ਲੋਕਲ ਹੀ ਬਠਿੰਡਾ ਹੈਗਾ ਤੇ ਬਾਈ ਦੀ ਫੈਮਿਲੀ ਵੀ ਆਈ ਹੈ। ਤੇ
ਹਾਂਜੀ, ਹੁਣ ਚੱਲਦੇ ਹਾਂ ਜੀ ਚਾਹ ਵਾਲੇ ਕੋਲੇ ਤੇ ਚਾਹ ਪੀਣ ਦਾ ਮਨ ਕਰੀ ਜਾਂਦਾ ਤੇ ਮਿਲਦੇ ਹਾਂ ਜੀ ਚਾਹ ਵਾਲੇ।
ਜੀ ਪਹੁੰਚ ਗਏ ਜੀ ਚਾਹ ਵਾਲੇ ਕੋਲੇ ਤੇ ਸਾਡੀਆਂ ਤੁਹਾਨੂੰ ਆਈਟਮਾਂ ਦਿਖਾਉਣਾ। ਆਹ ਦੇਖੀ, ਇੱਕ ਤਾਂ ਕਾਲੇ ਕਲਾ ਦੇਖੋ, ਆਹ ਦੇਖੀ ਆਈਟਮ, ਬਹੁਤ ਬਹੁਤ ਚੰਗਾ ਕੰਮ ਹੈ। ਆਹ ਜਿਹੜਾ ਚਾਹ ਬਣਾਉਂਦਾ ਜੀ, ਇਹ ਤੁਹਾਨੂੰ ਪਹਿਲਾਂ ਵੀ ਬਹੁਤ ਵਲੋਗਾਂ 'ਚ ਦੱਸ ਚੁੱਕਿਆ। ਇਹ ਡਾਂਗ ਦੇ ਜ਼ੋਰ ਤੇ ਚਾਹ ਪਿਆਉਂਦਾ ਹੈ। ਨਾਲੇ ਇਧਰੋਂ ਪਿਆਰ ਕਰਦਾ ਤੇ ਇਧਰੋਂ ਪਿਆਰ ਵੀ ਕਰਦਾ ਹੈ। ਲੈ ਲਿਆ ਜੀ ਚੱਕ ਵੀ। ਸੌਰੀ ਬਾਈ, ਸੌਰੀ ਸੌਰੀ ਸੌਰੀ। ਲੈ ਫੜ, ਆਹ ਲਓ ਜੀ ਪਿਸਤੌਲ। ਚੱਲ ਚੱਲ, ਗੋਲੀ ਮਾਰ, ਗੋਲੀ ਮਾਰ, ਮਾਰ ਗੋਲੀ। ਓ ਯਾਰ।
ਹਾਂਜੀ, ਹੁਣ ਆ ਗਏ ਜੀ ਕਮਰੇ 'ਚ ਤੇ ਕਰਦੇ ਹਾਂ ਬਲੌਗ ਨੂੰ ਐਡਿਟ। ਜੇ ਬਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਹੋਰ ਵੀਡੀਓ ਦੇਖਣ ਲਈ ਫੋਲੋ।